ਹੰਕਾਰੀ ਮਨੁੱਖ ਦੂਜੇ ਦੀ ਚੰਗਿਆਈ ਨੂੰ ਕਦੇ ਐਕਸੈਪਟ ਨਹੀਂ ਕਰਦਾ, ਕਿਉਂਕਿ ਉਹਨੂੰ ਲੱਗਦਾ ਕਿ ਚੰਗਾ ਤੇ ਮੈਂ ਹੀ ਹਾਂ ਦੁਨੀਆ 'ਚ, ਹੋਰ ਕੋਈ ਚੰਗਾ ਕਿਵੇਂ ਹੋ ਸਕਦਾ। ਜਦੋਂ ਹਉ ਮਿਟ ਜਾਏ ਤੇ ਫਿਰ ਦੂਜੇ ਦੀ ਭਲਾਈ ਵੀ ਨਜ਼ਰ ਆਉਣ ਲੱਗ ਪੈਂਦੀ। ਉਹ ਜਿਵੇਂ ਪਹਿਲਾਂ ਮੈਂ ਅਰਜ਼ ਕੀਤੀ ਸੀ, ਸਾਂਝ ਕਰੀਜੈ ਗੁਣਾ ਕੇਰੀ ਛੋੜ ਔਗਣ ਚਲੀ, ਬੁਰੋ ਨਾ ਮਾਨੈ ਕੋਈ। ਫਿਰ ਨਾ ਤਾਂ ਇਸ ਨਿਮਰਤਾ ਕਰਕੇ ਸਾਨੂੰ ਕੋਈ ਬੁਰਾ ਮੰਨਦਾ ਵੀ ਅਸੀਂ ਬੁਰੇ ਹਾਂ, ਤੇ ਨਾ ਅਸੀਂ ਕਿਸੇ ਨੂੰ ਬੁਰਾ ਮੰਨਦੇ ਹਾਂ ਵੀ ਕਿਸੇ ਤੇ ਚੰਗਿਆਈ ਹੈ ਤੇ ਉਹਨੂੰ ਅਸੀਂ ਬੁਰਾ ਨਹੀਂ ਮੰਨਾਂਗੇ, ਉਹਦੀ ਚੰਗਿਆਈ ਦੀ ਰਿਸਪੈਕਟ ਕਰਾਂਗੇ, ਸਤਿਕਾਰ ਕਰਾਂਗੇ, ਆਦਰ ਕਰਾਂਗੇ, ਮਾਣ ਕਰਾਂਗੇ। ਫਿਰ ਅਸੀਂ ਚੰਗੇ ਹਾਂ, ਸਾਨੂੰ ਚੰਗਿਆਈ ਹੀ ਭਾਏਗੀ। ਬੁਰੇ ਨੂੰ ਬੁਰਾਈ ਚੰਗੀ ਲੱਗਦੀ ਹੈ, ਪਾਪ ਬੁਰਾ ਪਾਪੀ ਕੋ ਪਿਆਰਾ, ਚੰਗੇ ਨੂੰ ਚੰਗਿਆਈ ਚੰਗੀ ਲੱਗਦੀ ਹੈ। ਤੋ ਇਸ ਕਰਕੇ ਕਬੀਰ ਜੀ ਮਹਾਰਾਜ ਕਹਿੰਦੇ ਨੇ ਅਗਲੇਰੇ ਸ਼ਲੋਕ ਵਿੱਚ, ਕਬੀਰ ਰਾਤੀ ਹੋਵੈ ਕਾਰੀਆਂ ਕਾਰੇ ਊਬੇ ਜੰਤ, ਲੈ ਫਾਹੇ ਉਠ ਧਾਵਤੇ ਸੇ ਜਾਨ ਮਾਰੇ ਭਗਵੰਤ। ਫਰਮਾਇਆ ਹਜ਼ੂਰ ਨੇ, ਕਹਿੰਦੇ ਨੇ ਰਾਤ ਨੂੰ ਬੜਾ ਸੰਘਣਾ ਹਨੇਰਾ ਹੈ, ਯਾਨੀ ਕਾਲੀ ਬੋਲੀ ਰਾਤ ਹੈ, ਤੇ ਜਿਨ੍ਹਾਂ ਨੇ ਚੋਰੀ ਕਰਨੀ ਹੋਵੇ, ਘਰ ਲੁੱਟਣੇ ਹੋਣ, ਡਾਕੇ ਮਾਰਨੇ ਹੋਣ, ਉਹਨਾਂ ਲਈ ਇਹ ਬੜਾ ਵਧੀਆ ਮੌਕਾ ਹੁੰਦਾ। ਹਨੇਰੀ ਰਾਤ ਹੈ, ਹਰ ਮਨੁੱਖ ਆਪਣੇ ਘਰ ਵਿੱਚ ਆਰਾਮ ਨਾਲ ਬਹਿ ਜਾਂਦਾ ਹੈ। ਇੰਨਾ ਹਨੇਰੇ ਟੱਕਰਾਂ ਠੋਕਰਾਂ ਕੌਣ ਖਾਂਦਾ ਰਹੇ, ਵੀ ਬਹਿ ਜਾਓ ਟਿਕ ਕੇ, ਕਿਤੇ ਨਹੀਂ ਜਾਣਾ ਹੁਣ, ਜਿਹੜੇ ਕਾਰਜ ਹਨ ਉਹ ਸਵੇਰੇ ਕਰਾਂਗੇ, ਦਿਨ ਚੜ੍ਹੇ। ਆਮ ਬੰਦੇ ਦੇ ਅੰਦਰ ਭੈ ਵੀ ਹੁੰਦਾ ਵੀ ਹਨੇਰੇ 'ਚ ਬਾਹਰ ਨਿਕਲਾਂਗੇ ਕੋਈ ਘਟਨਾ ਨਾ ਵਾਪਰੇ, ਵੀ ਕਾਹਦੇ ਲਈ ਜਾਣਾ। ਪਰ ਕੁਝ ਲੋਕ ਨੇ ਜਦੋਂ ਰਾਤ ਨੂੰ ਸੰਘਣਾ ਹਨੇਰਾ ਹੋਵੇ ਤਾਂ ਉਹਨਾਂ ਨੂੰ ਮੌਕਾ ਮਿਲ ਜਾਂਦਾ। ਉਹ ਕੀ ਕਰਨਗੇ? ਕਿਸੇ ਦਾ ਘਰ ਭੰਨਣ ਲਈ, ਕਿਸੇ ਦੀ ਚੋਰੀ ਕਰਨ ਲਈ, ਕਿਤੇ ਡਾਕਾ ਮਾਰਨ ਲਈ ਤੁਰ ਪੈਣਗੇ। ਉਹ ਕਿਉਂ ਤੁਰੇ ਨੇ? ਕਿਉਂਕਿ ਬਾਹਰ ਹਨੇਰਾ ਹੈ। ਕਬੀਰ ਜੀ ਕਹਿੰਦੇ ਇਕੱਲਾ ਬਾਹਰ ਹੀ ਹਨੇਰਾ ਥੋੜ੍ਹੀ, ਉਹਨਾਂ ਦੇ ਅੰਦਰ ਵੀ ਹਨੇਰਾ ਹੈ। ਕਬੀਰ ਰਾਤੀ ਹੋਵੈ ਕਾਰੀਆਂ ਕਾਰੇ ਊਭੇ ਜੰਤ। ਜਿਹੜੇ ਅੰਦਰੋਂ ਕਾਲੇ ਨੇ ਉਹਨਾਂ ਨੂੰ ਬਾਹਰ ਦਾ ਹਨੇਰਾ ਸੂਟ ਕਰਦਾ ਹੈ, ਭਾਉਂਦਾ ਹੈ। ਕਿੱਡਾ ਉੱਚ ਵਿਚਾਰ ਦਿੱਤਾ। ਸ਼ਹਿਰਾਂ ਨੂੰ ਅੱਗ ਕੌਣ ਲਾਉਂਦਾ? ਘਰਾਂ ਨੂੰ। ਜਿਹਦੇ ਆਪਣੇ ਅੰਦਰ ਅੱਗ ਇੰਨੀ ਬਲ ਰਹੀ ਵੀ ਸਾਂਭੀ ਨਹੀਂ ਜਾਂਦੀ, ਉਹ ਕਹਿੰਦਾ ਵੀ ਸਭ ਕੁਝ ਲੂਹ ਦਿਓ, ਸਾੜ ਦਿਓ ਸਭ ਕੁਝ। ਜਦੋਂ ਬੰਦੇ ਦਾ ਅੰਦਰ ਜ਼ਹਿਰੀਲਾ ਹੋ ਜਾਏ ਤਾਂ ਆਸੇ-ਪਾਸੇ ਡੰਗ ਮਾਰਦਾ ਹੈ। ਅੰਦਰ ਦਾ ਜ਼ਹਿਰ ਉਹਨੇ ਕਿਤੇ ਤੇ ਜਾ ਕੇ ਸੁੱਟਣਾ ਹੈ ਨਾ, ਕਿਤੇ ਤਾਂ ਕੱਢਣਾ ਹੈ ਨਾ।
ਹੁਣ ਕਬੀਰ ਜੀ ਮਹਾਰਾਜ ਕਹਿੰਦੇ ਵੀ ਬਾਹਰ ਹਨੇਰਾ, ਪਰ ਉਸ ਹਨੇਰੇ ਵਿੱਚ ਜੇ ਕੋਈ ਚੋਰੀ ਕਰਨ ਤੁਰਿਆ ਹੈ, ਘਰ ਭੰਨਣ ਤੁਰਿਆ ਹੈ, ਠੱਗੀ ਮਾਰਨ ਤੁਰਿਆ, ਡਾਕਾ ਮਾਰਨ ਤੁਰਿਆ, ਨੁਕਸਾਨ ਕਰਨ ਕਿਸੇ ਦਾ ਤੁਰਿਆ, ਤੇ ਇਹਦਾ ਮਤਲਬ ਹੈ ਉਹ ਬਾਹਰ ਦਾ ਹਨੇਰਾ ਉਡੀਕਦਾ ਸੀ, ਉਹਨੂੰ ਹਨੇਰਾ ਭਾਉਂਦਾ ਸੀ, ਕਿਉਂਕਿ ਉਹਦੇ ਅੰਦਰ ਆਲਰੇਡੀ ਹਨੇਰਾ ਸੀ, ਉਹ ਅੰਦਰੋਂ ਪਹਿਲਾਂ ਹੀ ਕਾਲਾ ਸੀ। ਕਰ ਊਭੇ ਜੰਤ ਲੈ ਫਾਹੇ ਉੱਠ ਧਾਵਤ। ਕਹਿੰਦੇ ਨੇ ਉਹਨਾਂ ਨੇ ਤੇ ਬੁਰਾਈ ਦੀ ਫਾਹੀ ਆਪਣੇ ਗਲ ਪਾਈ ਹੋਈ ਹੈ ਤੇ ਉੱਠ ਕੇ ਤੁਰ ਪਏ, ਯਾਨੀ ਬੱਧੇ ਹੋਏ ਨੇ ਬੁਰਾਈ ਦੇ, ਬੁਰਾਈ ਜਿੱਧਰ ਨੂੰ ਖਿੱਚੀ ਜਾਂਦੀ ਤੁਰੇ ਜਾਂਦੇ ਨੇ। ਸੇ ਜਾਨ ਮਾਰੇ ਭਗਵੰਤ। ਕਬੀਰ ਜੀ ਕਹਿੰਦੇ ਨੇ ਇਹ ਜਾਣ ਵੀ ਅੰਦਰੋਂ ਪਰਮੇਸ਼ਰ ਨੇ ਉਹਨਾਂ ਨੂੰ ਮਾਰ ਦਿੱਤਾ, ਯਾਨੀ ਉਹਨਾਂ ਦਾ ਆਤਮਿਕ ਜੀਵਨ ਖੁੱਸ ਗਿਆ, ਉਹ ਰੱਬ ਦੇ ਮਾਰੇ ਹੋਏ ਬੰਦੇ, ਯਾਨੀ ਆਤਮਿਕ ਮੌਤੇ ਮਰੇ ਹੋਏ, ਜਿਨ੍ਹਾਂ ਅੰਦਰ ਸੰਵੇਦਨਾ ਨਹੀਂ, ਫੀਲਿੰਗ ਨਹੀਂ, ਅਹਿਸਾਸ ਨਹੀਂ, ਜਿਨ੍ਹਾਂ ਦੇ ਅੰਦਰ ਹਰਕਤ ਹੀ ਨਹੀਂ ਕਿ ਕਿਸੇ ਦਾ ਹੱਕ ਮੈਂ ਮਾਰਨ ਚੱਲਿਆ, ਕਿਸੇ ਦਾ ਘਰ ਭੰਨਣ ਚੱਲਿਆ, ਡਾਕਾ ਮਾਰਨ ਚੱਲਿਆ, ਚੋਰੀ ਕਰਨ ਚੱਲਿਆ, ਕਤਲ ਕਰਨ ਚੱਲਿਆ, ਕਿਸੇ ਦਾ ਜੀਵਨ ਤਬਾਹ ਕਰਨ ਚੱਲਿਆ, ਉਹਨਾਂ ਅੰਦਰ ਹਰਕਤ ਨਹੀਂ, ਸੰਵੇਦਨਾ ਨਹੀਂ, ਫੀਲਿੰਗ ਕੋਈ ਨਹੀਂ, ਅੰਦਰੋਂ ਡੈਡ ਹੀ ਹੋਏ ਨਾ, ਫਿਰ ਜਿੱਥੇ ਹਰਕਤ ਨਾ ਹੋਵੇ ਉੱਥੇ ਬੰਦਾ ਡੈਡ ਹੀ ਮੰਨਿਆ ਜਾਂਦਾ। ਮਰੀ ਆਤਮਾ, ਮਰੀ ਜ਼ਮੀਰ ਵਾਲੇ, ਮਰੀ ਸੁਰਤ ਵਾਲੇ। ਇਸ ਦਾ ਇੱਕ ਇਹ ਭਾਵ ਕਬੀਰ ਜੀ ਮਹਾਰਾਜ ਨੇ ਦੱਸਿਆ ਵੀ ਅੰਦਰ ਦੀ ਕਾਲਖ ਬਾਹਰ ਨੂੰ ਆਉਂਦੀ ਹੈ ਤੇ ਬੰਦਾ ਬਾਹਰ ਵੀ ਉਹੋ ਜਿਹਾ ਮਾਹੌਲ ਚਾਹੁੰਦਾ ਹੈ ਜਿਹੋ ਜਿਹਾ ਉਹਦੇ ਅੰਦਰ ਮਾਹੌਲ ਹੁੰਦਾ ਹੈ। ਤੇ ਬੁਰਾ ਕਰਮ ਕਰਨ ਵਾਲਾ ਮਨੁੱਖ ਜਿਹੜਾ ਹੈ, ਮਨ ਉਹਦੇ ਗਲ ਬੁਰਾਈ ਦੀ ਫਾਹੀ ਹੈ ਤੇ ਉਹ ਫਾਹੀ ਜਿੱਧਰ ਨੂੰ ਖਿੱਚੀ ਜਾਂਦੀ ਉਧਰ ਨੂੰ ਤੁਰਿਆ ਜਾਂਦਾ ਹੈ।